ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਡੱਗ ਤੂਤ ਆ ਪਿੰਡ, ਇੱਥੇ ਬੜਾ ਮਸ਼ਹੂਰ ਪਿੰਡ ਹੈ। ਉੱਥੇ ਖੜ੍ਹੇ ਆ, ਬਿਲਕੁਲ ਪਾਕਿਸਤਾਨ ਦੇ ਕੰਢੇ ਤੇ। ਸਾਡਾ ਇੱਕ ਬਹੁਤ ਹੀਰਾ, ਬਹੁਤ ਹੀ ਬਹੁਤ ਹੀ ਵਧੀਆ ਨੌਜਵਾਨ, ਤੇਈ ਸਾਲ ਉਮਰ ਦਾ ਸ਼ਮਸ਼ੇਰ ਸਿੰਘ, ਜਿਹੜਾ ਦੋ ਦਿਨ ਪਹਿਲਾਂ ਸ਼ਹੀਦ ਹੋ ਗਿਆ ਦੇਸ਼ ਦੀ ਸੁਰੱਖਿਆ ਕਰਦਾ। ਤੇ ਮੈਂ ਅੱਜ ਪਰਿਵਾਰ ਦੇ ਨਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਨੇ, ਉਹਨਾਂ ਨੇ ਸਾਡੀ ਡਿਊਟੀ ਲਾਈ ਮੇਰੀ ਤੇ ਬਲਦੇਵ ਹੋਣਾਂ ਦੀ ਕਿ ਪਰਿਵਾਰ ਨੂੰ ਮਿਲ ਕੇ ਆਇਆ ਜਾਵੇ। ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਭਰਤੀ ਹੋਏ ਬਹੁਤ ਸਾਰੀਆਂ ਰੋਜ਼ ਹੀ ਦੂਜੇ ਚੌਥੇ ਦਿਨ ਇਦਾਂ ਦੀ ਸ਼ਹਾਦਤ ਕੋਈ ਪੰਜਾਬੀਆਂ ਦੀ ਹੋ ਜਾਂਦੀ ਹੈ, ਸਿੱਖਾਂ ਦੀ ਹੋ ਜਾਂਦੀ ਹੈ। ਸੋ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ। ਇਹਨਾਂ ਦੇ ਪੁੱਤਰ ਨੇ ਦੇਸ਼ ਦੇ ਲਈ ਆਪਣੀ ਸ਼ਹਾਦਤ ਜਿਹੜੀ ਦਿੱਤੀ ਹੈ ਬਾਰਡਰ ਦੇ ਕੰਢੇ ਦੇ ਉੱਤੇ, ਜਿੱਥੇ ਬੰਦਾ ਅੱਜ ਜਿੰਨੀ ਠੰਡ ਆ, ਜਿੰਨੀ ਧੁੰਦ ਆ ਬਾਹਰ, ਉੱਥੇ ਮੇਰਾ ਖਿਆਲ ਜ਼ੀਰੋ ਜ਼ੀਰੋ ਡਿਗਰੀ ਤੋਂ ਵੀ ਬਹੁਤ ਥੱਲੇ ਮਤਲਬ ਟੈਂਪਰੇਚਰ ਹੈ, ਇੰਨੀ ਠੰਡ ਹੁੰਦੀ ਹੈ ਕਿ ਬੰਦਾ ਪਰੇ। ਧੰਨ ਨੇ ਸਾਡੇ ਫੌਜੀ ਜਵਾਨ ਜਿਹੜੇ ਇਹਨਾਂ ਥਾਵਾਂ ਤੇ ਜਾ ਕੇ ਦੇਸ਼ ਦੀ ਸੁਰੱਖਿਆ ਕਰਦੇ ਆ। ਸੋ ਆਪਾਂ ਜੋ ਵੀ ਪਰਿਵਾਰ ਕਹੂਗਾ ਉਹਦੀ ਯਾਦ ਵੀ ਬਣਾਵਾਂਗੇ, ਪਿੰਡ ਦੇ ਵਿੱਚ ਗੇਟ ਵੀ ਬਣਾਵਾਂਗੇ, ਹੋਰ ਵੀ ਜਿਹੜੀ ਪਿੰਡ ਨੂੰ ਕੋਈ ਲੋੜ ਹੋਈ ਆਪਾਂ ਸ਼ਮਸ਼ੇਰ ਦੇ ਨਾਂ ਤੇ ਬਣਾਵਾਂਗੇ। ਔਰ ਪਰਿਵਾਰ ਨੂੰ ਜਿਹੜੀ ਆਰਥਿਕ ਤੌਰ ਤੇ ਵੀ ਸੀਐਮ ਸਾਹਿਬ ਇੱਕ ਕਰੋੜ ਰੁਪਈਆ ਜਿਹੜਾ ਉਹ ਮਦਦ ਕਰਦੇ ਆ। ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਪਰਿਵਾਰ ਦੀ ਵੀ ਮਦਦ ਜਿਹੜੀ ਉਹ ਕਰਨਗੇ, ਹੋਰ ਵੀ ਜੋ ਪਰਿਵਾਰ ਨੂੰ ਮਦਦ ਦੀ ਲੋੜ ਹੋਊਗੀ। ਦੇਖੋ, ਉਹ ਤਾਂ ਸ਼ਹੀਦ ਹੋ ਗਿਆ, ਪਰ ਸਾਡਾ ਹੁਣ ਫਰਜ਼ ਬਣਦਾ ਸਾਰਿਆਂ ਦਾ ਕਿ ਆਪਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਪਿੱਛੋਂ ਮਾਣ ਤਾਣ ਕਰੀਏ, ਉਹਨਾਂ ਦੀ ਮਦਦ ਕਰੀਏ, ਉਹਨਾਂ ਦੇ ਬੱਚੇ, ਉਹਨਾਂ ਦੇ ਭੈਣ ਭਰਾਵਾਂ ਦੀ ਐਜੂਕੇਸ਼ਨ। ਇਹ ਜਿਹੜੇ ਬੰਦੇ ਆ ਬਾਰਡਰ ਦੇ ਉੱਤੇ, ਸਾਡੀ ਰਾਜ ਸਿੱਖ ਬਰਾਦਰੀ ਆ, ਮਿਹਨਤ। ਹੁਣੇ ਹੀ ਜਦੋਂ ਉਹਦੇ ਡੈਡੀ ਦੱਸ ਰਿਹਾ ਸੀਗਾ ਕਿ ਜਦੋਂ ਪੜ੍ਹਦਾ ਸੀਗਾ ਉਹ ਨਾਲ ਮਟਰ ਵੀ ਤੋੜਦਾ ਸੀ, ਆਲੂ ਵੀ ਪੁੱਟਦਾ ਵਰਦੀ ਲਾਹ ਕੇ, ਉਸ ਵੇਲੇ ਕੰਮ ਵੀ ਕਰਦਾ ਸੀ। ਬਾਰਾਂ ਜਮਾਤਾਂ ਪੜ੍ਹ ਕੇ ਦਸਾਂ ਨੌਵਾਂ ਦੀ ਕਿਰਤ ਕਰਕੇ, ਇੱਥੇ ਸਾਰੇ ਬੱਚੇ ਵਿਚਾਰੇ ਕਰਦੇ ਇਸ ਏਰੀਏ ਦੇ ਵਿੱਚ, ਨਾਲ ਪੜ੍ਹਦੇ ਆ, ਨਾਲ ਆਪਣੇ ਮਾਪਿਆਂ ਦੇ ਨਾਲ, ਆਪਣੇ ਮਾਂ ਦੇ ਨਾਲ। ਸਾਡੀਆਂ ਧੀਆਂ ਵੀ ਇੱਥੇ ਕੰਮ ਕਰਦੀਆਂ, ਸਾਡੀਆਂ ਭੈਣਾਂ ਵੀ ਕੰਮ ਕਰਦੀਆਂ।
ਇਹ ਦਹਾਂ ਨੌਵਾਂ ਦੀ ਕਿਰਤ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਤੇ ਦੇਸ਼ ਦੀ ਸ਼ਹਾਦਤ ਜਿਹੜੀ ਉਹਨੇ ਦਿੱਤੀ ਆ, ਔਰ ਅਸੀਂ ਅਸੀਂ ਇਹਨਾਂ ਦੇ ਨਾਲ ਹਾਂ। ਬਿਲਕੁਲ ਸਰਕਾਰ ਹਰ ਤਰ੍ਹਾਂ ਇਹਨਾਂ ਦੀ ਮਦਦ ਕਰੂਗੀ। ਮੈਂ ਬਸ ਅਫਸੋਸ ਕਰਨ ਆਇਆ ਸੀਗਾ ਔਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਆਇਆ ਸੀਗਾ। ਸੀਐਮ ਸਾਹਿਬ ਨੇ ਡਿਊਟੀ ਲਾਈ ਤੇ ਮੈਂ ਚੰਡੀਗੜ੍ਹ ਤੋਂ ਚੱਲ ਕੇ ਮਤਲਬ ਜਿਹੜਾ ਇਹਨਾਂ ਨੂੰ ਮਿਲਣ ਆਇਆ ਸੀਗਾ। ਔਰ ਮੈਂ ਮੈਂ ਬਹੁਤ ਮਤਲਬ ਉਹਨਾਂ ਦੇ ਡੈਡੀ ਮੇਰੇ ਨਾਲ ਖੜੇ ਆ, ਬੜੇ ਤਗੜੇ ਬੰਦੇ, ਬਹੁਤ ਹੌਸਲੇ ਨਾਲ, ਬੜਾ ਮਾਣ ਹੈ ਇਹਨਾਂ ਨੂੰ ਕਿ ਸਾਡਾ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ। ਮਾਤਾ ਨੂੰ ਮਿਲਿਆ, ਸਾਡੀ ਭੈਣ ਹੈ ਉਹ। ਮਤਲਬ ਇਹ ਹੈ ਕਿ ਠੀਕ ਹੈ, ਪੁੱਤ ਤੇ ਜਾਣਾ ਨਹੀਂ ਚਾਹੀਦਾ। ਤੇਈ ਸਾਲ ਦਾ ਗੱਭਰੂ ਅਜੇ ਚਾਰ ਸਾਲ ਸ਼ਾਇਦ ਪਹਿਲਾਂ ਉਹ ਭਰਤੀ ਹੋਇਆ ਸੀਗਾ, ਜਾਣਾ ਨਹੀਂ ਚਾਹੀਦਾ, ਪਰ ਚਲੋ ਜਿੰਨੀ ਲਿਖੀ ਹੈ ਪਰਮਾਤਮਾ ਦੀ, ਮਰਨਾ ਜੰਮਣਾ ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ। ਪਰ ਫਿਰ ਵੀ ਇਹ ਸਦਾ ਇਹਨਾਂ ਦਾ ਸਿਰ ਜਿਹੜਾ ਮਾਨ ਦੇ ਨਾਲ ਉੱਚਾ ਹੋਊਗਾ, ਪਿੰਡ ਦਾ ਉੱਚਾ ਹੋਊਗਾ ਕਿ ਇਹਨੇ ਇਹਨਾਂ ਦਾ ਬੱਚੇ ਨੇ ਮਤਲਬ ਜਿਹੜਾ ਦੇਸ਼ ਲਈ ਮਤਲਬ ਜਿਹੜੀ ਸ਼ਹਾਦਤ ਦਿੱਤੀ ਹੈ। ਬਸ ਆਪਾਂ ਅਫਸੋ- ਅਫਸੋਸ ਹੀ ਕਰਨਾ ਹੈ, ਦੁੱਖ ਦੁੱਖ ਸਾਂਝਾ ਕਰਨਾ ਹੈ।
ਸ਼ਮਸ਼ੇਰ ਸਿੰਘ ਨਾਂ ਹੀ, ਬਾਈ ਤੇਈ ਸਾਲ ਦਾ ਹੋਇਆ, ਬਾਈ ਤੇਈ ਸਾਲ ਦਾ ਤੇ ਇਹਨੇ ਵਿਚਾਰੇ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ।
ਕਦੋਂ ਜਿਹੜਾ ਭਰਤੀ ਹੋਇਆ ਸੀ?
ਹਾਂਜੀ, ਉਹ ਸ਼ਮਸ਼ੇਰ ਸਿੰਘ ਸੀ ਉਹਦਾ ਨਾਂ।
ਨਹੀਂ, ਕਿੰਨੀ ਸਮਾਂ ਕਿੰਨਾ ਹੋ ਗਿਆ ਭਰਤੀ?
ਸਰ, ਮੈਂ ਅਨਪੜ੍ਹ ਹਾਂ, ਮੈਨੂੰ ਕੋਈ ਪਤਾ ਨਹੀਂ। ਚਾਹੋਗੇ ਸਾਲਾਂ ਦਾ ਟਾਈਮ ਹੋਇਆ, ਸਾਢੇ ਚਾਰ ਸਾਲ ਦਾ।
ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ ਫੋਨ ਉਹਦੇ ਬਾਰੇ?
ਉਹਦੇ ਬਾਰੇ ਸਰ ਇੱਕ ਦਿਨ ਪਹਿਲਾਂ ਫੋਨ ਆਇਆ ਤੇ ਇਹ ਗੱਲਬਾਤ ਕੀਤੀ ਆ, ਵਧੀਆ ਸੁਣੀ, ਤੇ ਦੂਜੇ ਦਿਨ ਅਸੀਂ ਉਡੀਕ 'ਚ ਬੈਠੇ ਰਹੇ ਹਾਂ ਪੰਜ ਸਾਢੇ ਪੰਜ ਵਜੇ ਤੋਂ, ਤੇ ਮੁੜ ਕੇ ਫੋਨ ਨਹੀਂ ਬਾਅਦ 'ਚ ਆਇਆ, ਫੋਨ ਨਹੀਂ ਆਇਆ। ਅਸੀਂ ਸੱਤ ਸਵਾ ਸੱਤ ਵਜੇ ਤੱਕ ਬਹੁਤ ਧਿਆਨ ਰੱਖਦੇ ਰਹੇ ਵੀ ਫੋਨ ਆਉਣਾ ਹੈ, ਤੇ ਇਹ ਪਹਿਲੀ ਬੁਰਕੀ ਤੋੜੀ ਮੂੰਹ 'ਚ ਪਾਈ ਤੇ ਮੁੜ ਕੇ ਉਸ ਵੇਲੇ ਫੋਨ ਮੁਲਾਜ਼ਮਾਂ ਲਾਇਆ, ਫੌਜੀਆਂ ਦੂਜਿਆਂ ਲਾਇਆ, ਉਹਨਾਂ ਨਹੀਂ ਲਾਇਆ। ਉਹ ਮੁੜ ਕੇ ਐਡਰੈਸ ਪੁੱਛਣ ਲੱਗ ਪਿਆ ਵੀ ਤੁਹਾਡਾ ਕਿੱਥੇ ਪਿੰਡ ਆ, ਕਿਹੜੇ ਬੰਨੇ। ਫਿਰ ਮੈਂ ਕਿਹਾ ਵੀ ਸਾਡਾ ਫਤਿਹਪੁਰ ਚੌਂਕੀ ਪਿੰਡ ਆ ਸਾਡਾ, ਲਾਗੇ, ਬਿਲਕੁਲ ਲਾਗੇ ਫਤਿਹਪੁਰ ਚੌਂਕੀ ਹੈ। ਤੇ ਉਹ ਪੁੱਛਦੇ ਵੀ ਅਸੀਂ ਨਾਲੇ ਰਾਹ ਆਈਏ ਕਿ ਇੱਧਰ ਦੀ ਹੋਰ ਕੋਈ ਰੋਡ ਹੈ? ਮੈਂ ਰਾਮ ਤੀਰਥ ਜਗਾਵੇਂ ਨੂੰ ਉਹ ਵਧੀਆ ਸੌਖਾ ਹੀ ਆਓਗੇ। ਮੈਂ ਵੀ ਪਹਿਲਾਂ ਉਹਨਾਂ ਪੁੱਛਣਾ ਵੀ ਤੁਸੀਂ ਮੈਨੂੰ ਫੋਨ ਕਿਉਂ ਕਰਦੇ ਜੇ, ਇੰਨਾ ਚਿਰ ਹੋ ਗਿਆ ਵੀ ਤੁਸੀਂ ਫੋਨ ਨਹੀਂ ਕੀਤੇ। ਤੇ ਮੈਂ ਘਬਰਾ ਗਿਆ ਥੋੜ੍ਹਾ ਜਿਹਾ। ਮੈਂ ਕਿਹਾ ਵੀ ਨਾ ਇੰਨਾ ਚਾਰ ਸਾਲ ਹੋ ਗਏ ਨਹੀਂ ਫੋਨ ਕੀਤਾ, ਅੱਜ ਕਿਉਂ ਕਰਦਾ? ਮੈਂ ਘਬਰਾ ਗਿਆ, ਪੂਰਾ ਘਬਰਾ ਗਿਆ। ਉਹਨਾਂ ਕਹਿੰਦੇ ਵੀ ਨਹੀਂ, ਕੋਈ ਗੱਲ ਨਹੀਂ, ਉਹਦੇ ਯਾਰ ਦੋਸਤ ਆ ਤੇ ਅਸੀਂ ਆਉਣਾ ਤੁਹਾਨੂੰ ਮਿਲਣਾ। ਮੈਂ ਚਲੋ ਹੋ ਸਕਦਾ। ਮੈਂ ਜੀਆਂ ਦਾ ਪੂਰਾ ਹੌਸਲਾ ਵਧਾਇਆ, ਮੈਂ ਕੋਈ ਗੱਲ ਹੀ ਨਹੀਂ, ਉਹਦਾ ਯਾਰ ਦੋਸਤ ਆਉਂਦੇ ਆ, ਉਹ ਆ ਕੇ ਮਿਲੇਗਾ ਨੂੰ। ਤੇ ਜਦੋਂ ਵਾਹਵਾ ਗਿਆਰਾਂ ਬਾਰਾਂ ਵੱਜ ਕੇ ਫੇਰ ਤੁਹਾਡੇ ਕੋਲ ਪਹੁੰਚੇ ਆ, ਤੇ ਪਰ ਘੰਟੇ ਕੁ ਬਾਅਦ ਉਹਨਾਂ ਮੈਨੂੰ ਇਕੱਲੇ ਨਾਲ ਗੱਲ ਕਰਤੀ ਵੀ ਤੁਹਾਡਾ ਜਿਹੜਾ ਫੌਜੀ ਜਵਾਨ ਉਹ ਸ਼ਮਸ਼ੇਰ ਸਿੰਘ, ਤੁਸੀਂ ਉਹਦੇ ਕੀ ਲੱਗਦੇ? ਮੈਂ ਕਿਹਾ ਮੈਂ ਉਹਦਾ ਡੈਡੀ ਲੱਗਦਾ। ਕਹਿੰਦਾ ਵੀ ਮੈਨੂੰ ਉਹਨੇ ਦੱਸਿਆ ਬਾਅਦ ਚ ਵੀ ਉਹ ਸ਼ਹੀਦ ਹੋ ਗਿਆ।
ਤੇ ਮੈਂ ਉਸ ਦਿਨ ਤੇ ਮੈਂ ਘਰ ਗੱਲ ਨਹੀਂ ਕੀਤੀ। ਅੱਜ ਸਵੇਰੇ ਛੇ ਵਜੇ ਮੈਂ ਘਰ ਦੱਸਿਆ, ਤੁਹਾਨੂੰ ਪਤਾ ਹੀ ਫਿਰ ਅੱਗੋਂ ਜੋ ਨਹੀਂ ਕੋਈ ਸੰਭਾਲੇ ਜਾਂਦੇ ਜੀ, ਫਿਰ ਬਹੁਤ ਜ਼ਿਆਦਾ ਰੋਏ ਕਰਲਾਏ। ਤੇ ਫਿਰ ਮੈਂ ਬਹੁਤ ਵੱਡਾ ਹੌਸਲਾ ਕਰਕੇ ਮੈਂ ਵੀ ਆਸੇ-ਪਾਸੇ ਰੋ ਲੈਂਦਾ ਰਿਹਾ, ਇਹਨਾਂ ਨੂੰ ਦੱਸਿਆ ਨਹੀਂ ਮੈਂ ਦੋ ਤਿੰਨ ਦਿਨ ਵੀ ਆਹ ਗੱਲ ਹੋ ਗਈ।
ਲੜਕਾ ਵਿਆਹਿਆ ਸੀ ਤੁਹਾਡਾ?
ਨਹੀਂ ਜੀ, ਵਿਆਹਿਆ ਨਹੀਂ ਸੀ।
ਕਿੰਨਾ ਕੁ ਮਾਣ ਹੈ ਆਪਣੇ ਪੁੱਤ ਤੇ, ਦੇਸ਼ ਲਈ ਜਿਹੜਾ ਸੇਵਾ?
ਦੇਸ਼ ਵਾਸਤੇ ਉਹ ਤੇ ਬਹੁਤ ਵੱਡਾ ਮੈਨੂੰ ਉਹ ਤੇ ਮਾਣ ਹੈ। ਜੇ ਮਾਣ ਹੈ ਉੱਤੇ ਤੇ ਮੈਂ ਵੀ ਨਹੀਂ ਕੋਈ ਗੱਲ ਕੀਤੀ, ਮੈਂ ਵੀ ਚੁੱਪ ਚੁੱਪ ਹੀ ਕੀਤਾ ਰਿਹਾ ਦੋ ਤਿੰਨ ਦਿਨ ਵਾਸਤੇ। ਮੈਂ ਵੀ ਨਹੀਂ ਦੱਸਣਾ ਘਰ, ਜੇ ਚਿਰ ਉਹਨਾਂ ਘਰ ਪਹੁੰਚਣਾ ਉਹ ਚਿਰ ਤਾਂ ਆਪਣੇ ਜੀ ਰਹਿੰਦੇ ਵੀ ਜਿਹੜੇ ਵਿਚਾਰੇ ਇੱਥੇ ਸ਼ਹੀਦ ਹੋਏ ਨੇ ਆਉਂਦੇ ਨੇ।